ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਅੱਜ ਸਾਰੇ ਜਾਣੇ ਸਾਡੀ ਸਪੋਰਟ ਦੇ ਵਿੱਚ ਇੱਥੇ ਕਾਲੀ ਮਾਤਾ ਮੰਦਿਰ ਪਟਿਆਲੇ ਵਿਖੇ ਪਹੁੰਚੇ ਨੇ। ਤੇ ਸਾਡੀ ਫਿਲਮ ਆ ਰਹੀ ਹੈ ਜੀ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਨੂੰ, ਚਲੋ ਬੁਲਾਵਾ ਆਇਆ ਹੈ। ਤੇ ਅਸੀਂ ਬਹੁਤ ਹੀ ਆਸਥਾ ਨਾਲ ਤੇ ਪਿਆਰ ਨਾਲ ਇਹ ਫਿਲਮ ਬਣਾਈ ਹੈ ਤੇ ਮੈਂ ਉਮੀਦ ਕਰਦਾ ਕਿ ਉਨੀ ਪਿਆਰ ਤੇ ਆਸਥਾ ਦੇ ਨਾਲ ਤੁਸੀਂ ਇਹ ਫਿਲਮ ਨੂੰ ਦੇਖਣ ਜ਼ਰੂਰ ਪਹੁੰਚੋਗੇ ਛੱਬੀ ਸਤੰਬਰ ਨੂੰ।
ਸਰ, ਧਾਰਮਿਕ ਪਿਕਚਰ ਹੈਗੀ, ਕਿਹੜੇ ਕਿਹੜੇ ਜਗ੍ਹਾ ਤੇ ਸ਼ੂਟ ਹੋਈ ਹੈ, ਕਿਹੜੇ ਕਿਹੜੇ ਧਾਰਮਿਕ ਸਥਾਨਾਂ ਤੇ ਪਹੁੰਚੇ ਹੋ, ਕੀ ਐਕਸਪੀਰੀਅੰਸ ਰਿਹਾ?
ਅ, ਵੈਸੇ ਤਾਂ ਜੀ ਇਹ ਫਿਲਮ ਜਰਨੀ ਹੈਗੀ ਹੈ ਜੀ ਵੈਸ਼ਨੋ ਦੇਵੀ ਅ, ਦੀ, ਬਟ ਇਹਦੇ ਵਿੱਚ ਤੁਹਾਨੂੰ ਨੌ ਧਾਮਾਂ ਦੇ ਦਰਸ਼ਨ ਵੀ ਦੇਖਣ ਨੂੰ ਮਿਲਣਗੇ ਫਿਲਮ ਦੇ ਵਿੱਚ। ਤੇ ਇਹਦੇ ਵਿੱਚ ਬਹੁਤ ਸਾਡੇ ਦਿੱਗਜ ਕਲਾਕਾਰ, ਸੀਨੀਅਰ ਅਦਾਕਾਰਾਂ ਤੋਂ ਸ਼ੁਰੂ ਕਰਦੇ ਹਾਂ, ਅ, ਰਾਣਾ ਸਰ ਹੋਣੀ ਹੋ ਗਏ, ਰਾਣਾ ਜੰਗ ਬਹਾਦਰ ਜੀ, ਫਿਰ ਅਵਤਾਰ ਗਿੱਲ ਸਰ ਹੋ ਗਏ, ਅਨੀਤਾ ਸ਼ਬਦੀਸ਼ ਮੈਮ ਹੋ ਗਏ, ਹਨੀ ਮੱਟੂ ਬਾਈ ਹੋ ਗਿਆ, ਫਿਰ ਮੈਂ ਹੋ ਗਿਆ, ਰਵਿੰਦਰ ਜੀ ਹੋ ਗਏ, ਪੁੰਨਿਆ ਜੀ ਹੋ ਗਏ, ਗੁਰਜੀਤ ਮੈਮ ਸਾਡੇ ਪ੍ਰੋਡਿਊਸਰ ਵੀ ਨੇ ਤੇ ਵਿੱਚ ਮੇਰੇ ਮਦਰ ਵੀ ਬਣੇ ਨੇ, ਹੀਰ ਸਾਹਿਬ ਜਿਨ੍ਹਾਂ ਕਰਕੇ ਸਾਰਾ ਕੁਝ ਪੋਸੀਬਲ ਹੋਇਆ ਜੀ, ਬਲਵਿੰਦਰ ਹੀਰ ਜੀ ਸਾਡੇ ਫਿਲਮ ਦੇ ਪ੍ਰੋਡਿਊਸਰ, ਸੈਕੰਡ ਪ੍ਰੋਡਿਊਸਰ ਸਾਡੇ ਪਲਟਾ ਸਾਹਿਬ ਹੋਣੀ। ਸੋ ਕੁੱਲ ਮਿਲਾ ਕੇ ਜੀ ਬਹੁਤ ਇੱਕ ਕਮਾਲ ਦਾ ਪ੍ਰੋਜੈਕਟ ਸਾਡੀ ਝੋਲੀ ਪਿਆ, ਸਾਨੂੰ ਆਪ ਮਾਤਾ ਦਾ ਬੁਲਾਵਾ ਆਇਆ ਜੀ। ਸੋ ਅਸੀਂ ਤਾਂ ਚੂਜ਼ ਕਰਨ ਵਾਲੇ ਕੌਣ ਸੀਗੇ, ਪਰ ਮੈਨੂੰ ਲੱਗਦਾ ਅ, ਅਸੀਂ ਬਹੁਤ ਲੱਕੀ ਫੀਲ ਕਰਦੇ ਹਾਂ ਜੀ ਕਿ ਕਿ ਸਾਡੀ ਝੋਲੀ ਇਹ ਫਿਲਮ ਪਈ।
ਜਸਵਿੰਦਰ ਭੱਲਾ ਜੀ ਬਾਲੀਵੁੱਡ ਕਿੰਗ ਰਹੇ ਹੈ, ਐਕਟਰ ਬੜੇ ਵਧੀਆ ਰਹੇ, ਕੀ ਇੰਸਪੀਰੇਸ਼ਨ ਲੈ ਕੇ ਚੱਲੇ ਉਹਨਾਂ ਨੂੰ, ਕੀ ਅੱਗੇ ਆਉਣ ਵਾਲੇ ਟਾਈਮ 'ਚ ਉਹਨਾਂ ਤੋਂ ਇੰਸਪੀਰੇਸ਼ਨ ਲੈ ਕੇ ਹੋਰ ਵਧੀਆ ਫਿਲਮਾਂ ਕਰੋਗੇ ਤੁਸੀਂ?
ਜੀ। ਇੰਸਪੀਰੇਸ਼ਨ ਭਾਜੀ ਇਦਾਂ ਤਾਂ ਹੈ ਨਹੀਂ ਵੀ ਹੁਣੇ ਹੀ ਮਿਲੀ ਆ, ਛੋਟੇ ਛੋਟੇ ਹੁੰਦੇ ਤੋਂ ਲੈ ਕੇ ਇੰਸਪੀਰੇਸ਼ਨ ਤੋਂ ਮੇਰੇ ਸ਼ੁਰੂ ਤੋਂ ਹੀ ਸੀਗੇ। ਅਹ ਬਸ ਆਸ਼ੀਰਵਾਦ ਉਹਨਾਂ ਦਾ ਨਾਲ ਹੀ ਹੈ ਜੀ, ਹਮੇਸ਼ਾ ਦਿਲ 'ਚ ਨੇ ਤੇ ਉਮੀਦ ਕਰਦੇ ਹਾਂ ਤੇ ਟਰਾਈ ਕਰਦੇ ਹਾਂ ਕਿ ਦੋ ਸੌ ਪਰਸੈਂਟ ਕੰਮ ਆਪਣੇ ਵੱਲੋਂ ਇਮਾਨਦਾਰੀ ਨਾਲ ਕਰਾਂਗੇ ਤੇ ਜੀ ਜਾਨ ਲਾ ਕੇ ਕਰਾਂਗੇ।